ਸ੍ਰੀ ਗੁਰੂ ਰਵਿਦਾਸਮਹਾਰਾਜ ਜੀ ਦੇ 648ਵੇਂ ਪ੍ਰਕਾਸ਼ਪੁਰਬ ਤੇ ਗਾਇਕ ਰਾਜਨ ਮੱਟੂ ਦਾ "ਨਾਮ ਦੇ ਪੰਘੁੜੇ" ਦੀ ਸ਼ੂਟਿੰਗ ਸੱਚਖੰਡ ਬੱਲਾਂ ਵਿਖੇ ਹੋਈ ਮੁਕੰਮਲ। ਇਸ ਮੌਕੇ ਤੇ ਗਾਇਕ ਰਾਜਨ ਮੱਟੂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਇਸ ਤੋਂ ਪਹਿਲਾਂ ਵੀ ਮੇਰੇ ਕਾਫੀ ਸ੍ਰੀ ਗੁਰੂ ਰਵਿਦਾਸਮਹਾਰਾਜ ਜੀ ਦੇ ਧਾਰਮਿਕ ਸ਼ਬਦ ਆ ਚੁੱਕੇ ਹਨ। ਮੈਨੂੰ ਉਮੀਦ ਹੈ ਕਿ ਜਿਸ ਤਰ੍ਹਾਂ ਤੁਸੀਂ ਮੇਰੇ ਬਾਕੀ ਧਾਰਮਿਕ ਸ਼ਬਦਾਂ ਨੂੰ, ਗੀਤਾਂ ਨੂੰ ਪਿਆਰ ਦਿੱਤਾ ਹੈ, ਇਸੇ ਤਰ੍ਹਾਂ ਇਸ ਸ਼ਬਦ ਨੂੰ ਵੀ ਪਿਆਰ ਦੋਗੇ। ਇਸ ਦਾ ਸੰਗੀਤ ਅਮਰ ਮਿਊਜ਼ਿਕ ਮੇਰਰ ਵੱਲੋਂ ਬਾਖੂਬੀ ਦੇ ਨਾਲ ਦਿੱਤਾ ਗਿਆ ਹੈ ਅਤੇ ਇਸ ਨੂੰ ਲਿਖਿਆ ਹੈ ਕੋਟ ਸਦੀਕ ਵਾਲਾ ਅਤੇ ਇਹ USB beat ਵੱਲੋਂ ਰਿਲੀਜ਼ ਕੀਤਾ ਜਾਵੇਗਾ। ਇਸ ਦੇ ਵੀਡੀਓ ਡਾਇਰੈਕਟਰ ਕੁਲਵਿੰਦਰ ਜੌਹਲ ਅਤੇ ਕੈਮਰਾਮੈਨ ਅਮਨ ਕੁਮਾਰ, ਮੇਕਅਪ ਗੌਰੀ ਵੱਲੋਂ ਬਖੂਬੀ ਦੇ ਨਾਲ ਕੀਤਾ ਗਿਆ ਹੈ। ਇਸ ਧਾਰਮਿਕ ਗੀਤ ਦੇ ਵਿਸ਼ੇਸ਼ ਸਹਿਯੋਗੀ ਸਾਜ ਸ਼ੰਮੀ ਅਤੇ ਰਿਸ਼ਭ ਮੱਟੂ ਤੋਂ ਇਲਾਵਾ ਹੋਰ ਵੀ ਸੇਵਾਦਾਰ ਸ਼ਾਮਲ ਸਨ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ, ਨਵਾਂਸ਼ਹਿਰ।
ਜੈ ਗੁਰਦੇਵ ਜੀ। ਅੱਜ ਬੜੀ ਹੀ ਅਪਾਰ ਕਿਰਪਾ ਹੋਈ ਸਤਿਗੁਰੂ ਰਵਿਦਾਸਮਹਾਰਾਜ ਜੀ ਦੀ। ਸੋ ਪਿਆਰਿਓ, ਡੇਰਾ ਸੱਚਖੰਡ ਬੱਲਾਂ ਵਿਖੇ ਅੱਜ ਸਾਡੇ ਵੱਡੇ ਭਾਈ ਸਾਹਿਬ ਰਾਜਨ ਮੱਟੂ ਜੀ, ਉਹਨਾਂ ਦੇ ਗੀਤ ਦਾ ਫਿਲਮਾਂਕਣ ਹੋਇਆ ਔਰ ਮੇਰੇ ਛੋਟੇ ਵੀਰ ਸ਼ੰਮੀ ਜੀ, ਉਹਨਾਂ ਦੇ ਗੀਤ ਦਾ ਫਿਲਮਾਂਕਣ ਹੋਇਆ, ਦਾਸ ਦੇ ਗੀਤ ਦਾ ਵੀ ਫਿਲਮਾਂਕਣ ਹੋ ਰਿਹਾ ਔਰ ਸਾਡੀ ਛੋਟੀ ਬੇਟੀ ਅੰਜਲੀ ਬੰਗੜ, ਉਹਨਾਂ ਦਾ ਵੀ ਸ਼ੂਟ ਹੋ ਰਿਹਾ। ਤਾਂ ਬਹੁਤ ਹੀ ਸਤਿਗੁਰੂ ਨੇ ਕਿਰਪਾ ਕੀਤੀ, ਬੜਾ ਹੀ ਖੁਸ਼ੀਆਂ ਭਰਿਆ ਸਮਾਂ ਬਣਿਆ ਹੋਇਆ ਔਰ ਸਾਰੇ ਅੱਜ ਦੇ ਇਸ ਆਨੰਦਮਈ ਸਮੇਂ ਦਾ ਲੁਤਫ ਆਨੰਦ ਲੈ ਰਹੇ ਨੇ। ਸੋ ਸਾਡੇ ਵੱਡੇ ਭਾਈ ਸਾਹਿਬ ਕੁਲਵਿੰਦਰ ਜੌਹਲ ਜੀ ਔਰ ਰਮਨ ਜੀ ਔਰ ਸਾਰੀ ਟੀਮ USBT company ਦੀ ਸਾਰੀ ਸਦੱਸ ਇੱਥੇ ਮੌਜੂਦ ਨੇ ਤੇ ਸਾਰੇ ਆਪੋ ਆਪਣਾ ਆਨੰਦ ਲੈ ਰਹੇ ਨੇ। ਤਾਂ ਸਤਿਗੁਰੂ ਅੱਗੇ ਇਹੀ ਅਰਦਾਸ ਬੇਨਤੀ ਹੈ, ਸਤਿਗੁਰੂ ਸਭ ਦਾ ਭਲਾ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ, ਸਾਡੇ ਵੀਰਾਂ ਨੂੰ ਵੀ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਔਰ ਖਾਸ ਕਰਕੇ ਮੇਰੀ ਬੇਨਤੀ ਹੈ ਗੁਰਚਰਨਾਂ ਵਿੱਚ ਕਿ ਸਾਡੇ ਭਾਈ ਸਾਹਿਬ ਭਾਈ ਰਾਜਨ ਮੱਟੂ ਜੀ ਨੂੰ ਤੰਦਰੁਸਤੀ ਦੀ ਦਾਤ ਬਖਸ਼ਿਸ਼ ਕਰਨ ਮਹਾਰਾਜ, ਔਰ ਇਸੇ ਤਰ੍ਹਾਂ ਉਹ ਸੇਵਾ ਕਰਦੇ ਰਹਿਣ ਸਮਾਜ ਦੀ, ਆਪਣੀ ਆਵਾਜ਼ ਦੇ ਨਾਲ, ਆਪਣੇ ਗੀਤਾਂ ਦੇ ਨਾਲ। ਜੈ ਗੁਰਦੇਵ। ਧੰਨਵਾਦ।
ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ। ਮੈਂ ਤੁਹਾਡਾ ਆਪਣਾ ਰਾਜਨ ਮੱਟੂ। ਅੱਜ ਸੱਚਖੰਡ ਡੇਰਾ ਬੱਲਾ ਵਿਖੇ ਸਤਿਗੁਰੂ ਰਵਿਦਾਸਮਹਾਰਾਜ ਦੀ ਮਹਿਮਾ ਨਾਲ ਭਰਪੂਰ ਇੱਕ ਸ਼ਬਦ ਗਾਇਆ ਸੀ ਮੈਂ। ਉਹਦੀ ਸ਼ੂਟਿੰਗ ਸੀ, ਮੁਕੰਮਲ ਹੋਈ ਹੈ ਤੇ ਬਹੁਤ ਹੀ ਅੱਛੀ ਕੰਪਨੀ, ਵਰਲਡ ਦੀ ਕੰਪਨੀ ਅੱਛੀ US beat, ਉਹਦੇ ਵੱਲੋਂ ਉਹਦੇ ਵਿੱਚ ਇਹ ਸ਼ਬਦ ਲਾਂਚ ਹੋਵੇਗਾ। ਔਰ ਅਮਰ ਦਾ ਬਲੜੀ ਬੀਟ, ਉਹਨਾਂ ਦਾ ਬਾਕਮਾਲ ਮਿਊਜ਼ਿਕ ਹੈ। ਸਦੀਕੀ ਕੋਟ ਸਦੀਕ ਵਾਲਾ, ਉਹਨਾਂ ਦੀ ਰਚਨਾ ਹੈ ਤੇ ਦਾਸ ਨੇ ਗਾਇਆ ਹੈ। ਔਰ ਸਾਡੇ ਕੁਲਵਿੰਦਰ ਜੌਹਲ ਜੀ, ਉਹਨਾਂ ਨੇ ਵੀਡੀਓ ਤਿਆਰ ਕੀਤੀ ਹੈ। ਔਰ ਸਾਡੇ ਸਾਂਝ, ਮੇਰਾ ਬਹੁਤ ਪਿਆਰਾ ਵੀਰ ਹੈ, ਉਹਨਾਂ ਨੇ ਇਸ ਗਾਣੇ ਦੀ ਕੰਪੋਜੀਸ਼ਨ ਕੀਤੀ ਹੈ ਤੇ ਸਾਰੀ ਦੇਖ ਰੇਖ ਵੀ ਉਹਨਾਂ ਦੇ ਦਰਮਿਆਨ ਹੋ ਰਹੀ ਹੈ, ਉਹਨਾਂ ਦੀ ਦੇਖ ਰੇਖ ਹੋ ਰਿਹਾ। ਤੇ ਮੈਂ ਉਮੀਦ ਕਰਦਾ ਕਿ ਤੁਸੀਂ ਮੇਰੇ ਪਹਿਲੇ ਗਾਣਿਆਂ ਨੂੰ ਜਿਵੇਂ ਪਿਆਰ ਦਿੱਤਾ, ਇਸ ਸ਼ਬਦ ਨੂੰ ਵੀ ਮਨਾਂ ਮੂੰਹ ਹੀ ਆਸ਼ੀਰਵਾਦ ਦੇ ਕੇ ਮੈਨੂੰ ਨਵਾਜ਼ੋਗੇ। ਤੇ ਅੱਜ ਉਸ ਗਾਣੇ ਦੀ ਸ਼ੂਟਿੰਗ ਸੀਗੀ ਡੇਰਾ ਸਤਸੰਗ ਬੱਲਾ ਵਿਖੇ, ਤੇ ਉਸ ਸ਼ੂਟਿੰਗ ਮੁਕੰਮਲ ਹੋਈ ਹੈ। ਆਪ ਸਭ ਦਾ ਦਿਲੋਂ ਸ਼ੁਕਰਾਨਾ ਕਰਦਾ, ਸਾਰੀ ਹੀ ਟੀਮ ਦਾ। ਔਰ ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਇਸ ਸ਼ਬਦ ਨੂੰ ਬਹੁਤ ਸਾਰਾ ਆਸ਼ੀਰਵਾਦ ਮੈਨੂੰ ਦੇਵੋਗੇ ਤੇ ਸ਼ਬਦ ਨੂੰ ਪਿਆਰ ਕਰੋਗੇ। ਜੈ ਗੁਰਦੇਵ, ਧੰਨ ਗੁਰਦੇਵ ਜੀ। ਮਿਹਰਬਾਨੀ।